ਹਾਂਜੀ ਦੋਸਤੋ, ਗੱਲ ਕਰਦੇ ਹਾਂ ਸਾਸਿਊਰ ਦੇ ਦਿੱਤੇ ਹੋਏ ਸਿਧਾਂਤ ਕੜੀਦਾਰ ਤੇ ਲੜੀਦਾਰ ਸੰਬੰਧ। ਪਹਿਲਾਂ ਆਪਾਂ ਨਾ ਕੁਝ ਉਦਾਹਰਨਾਂ ਲੈਂਦੇ ਹਾਂ ਉਹਦੇ ਵਿੱਚੋਂ, ਕੜੀਦਾਰ ਸੰਬੰਧ ਕਿਹੜੇ ਹੁੰਦੇ ਆ ਤੇ ਲੜੀਦਾਰ ਸੰਬੰਧ ਕਿਹੜੇ ਹੁੰਦੇ ਆ। ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਆਪਣੇ ਕੋਲੇ ਚਾਰ ਉਦਾਹਰਨਾਂ ਹੈਗੀਆਂ। ਪਹਿਲਾ ਹੈ ਬਗਲਾ ਡੱਡ ਫੜ ਰਿਹਾ ਹੈ, ਦੂਜਾ ਆਪਣੇ ਕੋਲ ਹੈ ਘੁੱਗੀ ਦਾਣੇ ਚੁਗ ਰਹੀ ਹੈ, ਤੀਜਾ ਤੋਤਾ ਫਲ ਠੁੰਗ ਰਿਹਾ ਹੈ ਤੇ ਇਸੇ ਤਰੀਕੇ ਦੇ ਨਾਲ ਚੌਥਾ ਕਾਂ ਮਾਸ ਨੋਚ ਰਿਹਾ ਹੈ। ਹੁਣ ਸਾਸਿਊਰ ਨੇ ਕਿਹਨਾਂ ਨੂੰ ਕੜੀਦਾਰ ਸੰਬੰਧ ਕਿਹਾ ਤੇ ਕਿਹਨਾਂ ਨੂੰ ਲੜੀਦਾਰ ਸੰਬੰਧ ਕਿਹਾ ਹੈ, ਇਹਨਾਂ ਦੇ ਗੁਣ ਕੀ ਹੈ? ਦੇਖੋ, ਵਾਕ ਦੇ ਵਿੱਚ ਇੱਕ ਜਿਹੜੇ ਰੇਖਾ ਦੇ ਅਨੁਸਾਰ ਜੁੜ ਰਹੇ ਹੈ। ਜਿਵੇਂ ਪਹਿਲੇ ਵਾਕ ਦੀ ਗੱਲ ਕਰੀਏ ਤਾਂ ਆਪਾਂ ਪਹਿਲੇ ਵਾਕ ਦੀ ਜਦੋਂ ਗੱਲ ਕਰਦੇ ਹਾਂ, ਬਗਲਾ ਡੱਡ ਫੜ ਰਿਹਾ ਹੈ, ਤਾਂ ਇਹਦੇ ਵਿੱਚ ਜਿਹੜੇ ਸਾਰੇ ਸ਼ਬਦ ਆਏ ਹੈ, ਬਗਲਾ, ਡੱਡ, ਫੜ ਰਿਹਾ ਹੈ, ਇਹ ਸਾਰੇ ਜਿਹੜੇ ਸ਼ਬਦ ਹੈ ਕੜੀ ਵਾਂਗ ਜੁੜ ਕੇ ਇੱਕ ਪੂਰੇ ਵਾਕ ਦਾ ਨਿਰਮਾਣ ਕਰਦੇ ਐਵੇਂ ਸੰਗਲ ਦੀਆਂ ਜਿਵੇਂ ਕੜੀਆਂ ਜੁੜੀਆਂ ਹੁੰਦੀਆਂ, ਉਸੇ ਪ੍ਰਕਾਰ ਦੇ ਨਾਲ ਇਹ ਸਾਰੇ ਸ਼ਬਦ ਕੜੀਆਂ ਦੇ ਵਾਂਗ ਜੁੜ ਕੇ ਇੱਕ ਵਾਕ ਦਾ, ਇੱਕ ਵੱਡੀ ਇਕਾਈ ਦਾ ਨਿਰਮਾਣ ਕਰ ਰਹੇ ਹੈ। ਇਸੇ ਤਰੀਕੇ ਨਾਲ ਦੂਜੇ ਵਾਕਾਂ ਦੇ ਵਿੱਚ ਕੜੀਦਾਰ ਸੰਬੰਧ ਹੁੰਦੇ ਆ ਜਿਹੜੇ, ਹਾਜ਼ਰੀ ਦੇ ਸੰਬੰਧ ਇਹਨਾਂ ਨੂੰ ਕਿਹਾ ਜਾਂਦਾ, ਕਿਉਂਕਿ ਜਦੋਂ ਇਹ ਵਾਕ ਦੇ ਵਿੱਚ ਰੱਖੇ ਜਾਂਦੇ ਆ, ਵਾਕ ਦੇ ਵਿੱਚ ਪ੍ਰੈਜ਼ੈਂਟ ਹੁੰਦੇ ਆ, ਉਦੋਂ ਹੀ ਆਪਣੇ ਅਰਥ ਇਹ ਗ੍ਰਹਿਣ ਕਰਦੇ। ਜਿਵੇਂ ਆਪਾਂ ਬਗਲਾ ਇਕੱਲਾ ਅੱਡ ਬੋਲ ਦਈਏ, ਡੱਡ ਅੱਡ ਬੋਲ ਦਈਏ, ਫੜ ਰਿਹਾ ਇਕੱਲਾ ਅੱਡ ਬੋਲ ਦਈਏ, ਤਾਂ ਇਹ ਜਿਹੜੇ ਹੈ ਇੱਕ ਪੂਰੇ ਵਾਕ ਦਾ ਨਿਰਮਾਣ ਨਹੀਂ ਹੋਊਗਾ। ਜਦੋਂ ਇਹ ਕੜੀ ਦੇ ਵਾਂਗ ਜੁੜ ਕੇ ਇੱਕ ਪੂਰੇ ਵਾਕ ਦਾ ਨਿਰਮਾਣ ਕਰਦੇ ਹੈ, ਇਸੇ ਲਈ ਇਹਨਾਂ ਨੂੰ ਹਾਜ਼ਰੀ ਦੇ ਸੰਬੰਧ ਕਿਹਾ ਜਾਂਦਾ ਹੈ ਤੇ ਪ੍ਰਤੱਖ ਸੰਬੰਧ ਵੀ ਕਿਹਾ ਜਾਂਦਾ ਹੈ। ਪ੍ਰਤੱਖ ਸੰਬੰਧ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਸ਼ਬਦ ਹੈ ਜਿਹੜੇ ਜੁੜ ਕੇ ਹੀ ਅਰਥ ਗ੍ਰਹਿਣ ਕਰਦੇ ਹਨ, ਇੱਕ ਵਾਕ ਦਾ ਨਿਰਮਾਣ ਕਰਦੇ ਹਨ। ਜਦੋਂ ਅਸੀਂ ਕੋਈ ਵਾਕ ਬੋਲਦੇ ਹਾਂ ਤਾਂ ਜਿਹੜੇ ਸ਼ਬਦ ਤਾਂ ਉੱਥੇ ਹਾਜ਼ਰ ਹੋ ਜਾਂਦੇ ਆ, ਉਹਨਾਂ ਨੂੰ ਤਾਂ ਅਸੀਂ ਕੜੀਦਾਰ ਸੰਬੰਧ ਕਹਿੰਦੇ ਹਾਂ। ਜਦੋਂ ਅਸੀਂ ਪੂਰਾ ਵਾਕ ਬੋਲਿਆ, ਇੱਕ ਰੇਖਾ ਦੇ ਵਿੱਚ ਜੁੜ ਕੇ, ਇੱਕ ਕੜੀ ਦੇ ਵਿੱਚ ਜੁੜ ਕੇ ਵਾਕ ਬਣਦੇ ਆ, ਤਾਂ ਉਹਨਾਂ ਨੂੰ ਤਾਂ ਅਸੀਂ ਕੜੀਦਾਰ ਸੰਬੰਧ ਕਹਿੰਦੇ ਹਾਂ। ਹੁਣ ਬਗਲੇ ਦੀ ਥਾਂ ਤੇ ਕੋਈ ਹੋਰ ਸ਼ਬਦ ਵੀ ਵਰਤਿਆ ਜਾ ਸਕਦਾ ਹੈ। ਜ਼ਰੂਰੀ ਨਹੀਂ ਕਿ ਉੱਥੇ ਉਹ ਸ਼ਬਦ ਬਗਲਾ ਹੀ ਹੋਵੇ, ਉਸ ਦੀ ਥਾਂ ਤੇ ਕੋਈ ਹੋਰ, ਮੰਨ ਕੇ ਚੱਲੋ ਆਪਾਂ ਇਹਦੀ ਥਾਂ ਤੇ ਬਾਜ ਸ਼ਬਦ ਵਰਤ ਲਈਏ, ਤਾਂ ਹੁਣ ਬਾਜ ਹੈ ਜਿਹੜਾ ਉਹ ਇੱਥੇ ਹਾਜ਼ਰ ਨਹੀਂ ਹੋਇਆ, ਗੈਰ ਹਾਜ਼ਰੀ ਦਾ ਸੰਬੰਧ ਹੈ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜੇ ਲੜੀਦਾਰ ਸੰਬੰਧ ਹੁੰਦੇ ਆ, ਉਹ ਸਾਡੇ ਦਿਮਾਗ ਦੇ ਵਿੱਚ ਤਾਂ ਹੁੰਦੇ ਆ ਪਰ ਉਹ ਹਾਜ਼ਰ ਨਹੀਂ ਹੁੰਦੇ, ਗੈਰ ਹਾਜ਼ਰੀ ਦੇ ਸੰਬੰਧ ਉਹਨਾਂ ਨੂੰ ਕਹਿੰਦੇ ਆਪਾਂ, ਅਪਰਤੱਖ ਕਹਿੰਦੇ ਆ, ਲੁਪਤ ਜਿਹੜੇ ਹੈ ਵੀ ਕਹਿ ਦਿੰਦੇ ਆ ਉਹਨਾਂ ਨੂੰ ਆਪਾਂ। ਤਾਂ ਹੁਣ ਬਗਲੇ ਦੀ ਥਾਂ ਤੇ ਬਾਜ ਸ਼ਬਦ ਵੀ ਵਰਤਿਆ ਜਾ ਸਕਦਾ ਹੈ। ਹੁਣ ਉਹ ਬੋਲਣ ਵਾਲੇ ਤੇ ਨਿਰਭਰ ਕਰਦਾ ਹੈ ਕਿ ਉਸ ਦੇ ਥਾਂ ਤੇ ਕੋਈ ਉਹ ਹੋਰ ਸ਼ਬਦ ਵੀ ਵਰਤ ਸਕਦਾ ਹੈ। ਜਿਵੇਂ ਆਪਾਂ ਕਹੀਏ ਵੀ ਰਾਮ ਪੜ੍ਹਦਾ ਹੈ, ਤਾਂ ਰਾਮ ਦੀ ਥਾਂ ਤੇ ਸ਼ਾਮ ਵੀ ਬੋਲ ਸਕਦੇ ਹਾਂ, ਕਿਸ਼ਨ ਵੀ ਬੋਲ ਸਕਦੇ ਹਾਂ ਆਪਾਂ, ਹੋਰ ਕੋਈ ਵੀ ਲੋੜ ਅਨੁਸਾਰ ਜਿਹੜੇ ਸ਼ਬਦ ਸਾਡੇ ਦਿਮਾਗ ਦੇ ਵਿੱਚ ਪਏ ਹੈ ਪਰ ਉਹ ਹਾਜ਼ਰ ਨਹੀਂ ਹੋਏ, ਗੈਰ ਹਾਜ਼ਰ ਸੰਬੰਧ ਹੈ, ਉਹ ਗੈਰ ਹਾਜ਼ਰ ਸ਼ਬਦ ਹੈ, ਉਹ ਲੁਪਤ ਸ਼ਬਦ ਹੈ, ਤਾਂ ਉਹਨਾਂ ਨੂੰ ਅਸੀਂ ਲੜੀਦਾਰ ਜਿਹੜੇ ਹੈ ਸੰਬੰਧ ਕਹਿੰਦੇ ਹਾਂ। ਤਾਂ ਕੜੀਦਾਰ ਸੰਬੰਧ ਉਹ ਹੁੰਦੇ ਹਨ ਜਿਹੜੇ ਸਪਸ਼ਟ ਰੂਪ ਤੋਂ ਇੱਕ ਰੇਖਾ ਦੇ ਵਿੱਚ, ਇੱਕ ਕੜੀ ਦੇ ਵਿੱਚ ਜੁੜ ਕੇ ਇੱਕ ਇਕਾਈ ਦਾ, ਵਾਕ ਦਾ ਨਿਰਮਾਣ ਕਰਦੇ ਹਨ ਤੇ ਅਰਥ ਗ੍ਰਹਿਣ ਕਰਦੇ ਹਨ। ਜਦੋਂ ਕਿ ਜਿਹੜੇ ਲੜੀਦਾਰ ਸੰਬੰਧ ਹੁੰਦੇ ਹਨ, ਉਹ ਗੈਰ ਹਾਜ਼ਰੀ ਦੇ ਸੰਬੰਧ ਹੁੰਦੇ ਹਨ। ਇੱਕ ਸ਼ਬਦ ਉਹਦੇ ਥਾਂ ਤੇ ਬੋਲਿਆ ਜਾਂਦਾ, ਬਾਕੀ ਸਾਰੇ ਗੈਰ ਹਾਜ਼ਰ ਹੋ ਜਾਂਦੇ ਆ, ਦੂਜੇ ਸ਼ਬਦ ਉੱਥੇ ਪ੍ਰੈਜ਼ੈਂਟ ਨਹੀਂ ਹੁੰਦੇ। ਦੂਜਾ ਕੋਈ ਜਿਹੜਾ ਬੋਲਣ ਵਾਲਾ ਉਹ ਆਪਦੀ ਲੋੜ ਦੇ ਅਨੁਸਾਰ ਉਹਦੇ ਥਾਂ ਤੇ ਉਹ ਹੋਰ ਸ਼ਬਦ ਵਰਤ ਲੂਗਾ। ਤਾਂ ਗੈਰ ਹਾਜ਼ਰੀ ਦੇ ਸੰਬੰਧ ਹੁੰਦੇ ਆ, ਲੁਪਤ ਸੰਬੰਧ ਹੁੰਦੇ ਆ, ਉਹਨਾਂ ਨੂੰ ਆਪਾਂ ਕਹਿੰਦੇ ਹੈਗੇ। ਤਾਂ ਸਾਸਿਊਰ ਨੇ ਜਿਹੜੇ ਕੜੀਦਾਰ ਸੰਬੰਧ ਹੈ ਉਹਨਾਂ ਨੂੰ ਪ੍ਰਾਥਮਿਕਤਾ ਦਿੱਤੀ ਹੈ, ਜਿਹੜੇ ਲੜੀਦਾਰ ਸ਼ਬਦ ਹੈ, ਸੰਬੰਧ ਹੈ, ਉਹਨਾਂ ਨੂੰ ਦੂਜੇ ਥਾਂ ਤੇ ਰੱਖਿਆ ਹੈ। ਇਹ ਵੀ ਆਪਣੇ ਲਈ ਇੱਕ ਪ੍ਰਸ਼ਨ ਹੋ ਸਕਦਾ ਹੈ ਕਿ ਸਾਸਿਊਰ ਨੇ ਕਿਹਨੂੰ ਜਿਹੜੀ ਹੈ ਪ੍ਰਾਥਮਿਕਤਾ ਦਿੱਤੀ ਹੈ। ਤਾਂ ਉਹ ਸਾਸਿਊਰ ਹੈ ਜਿਹੜਾ ਭਾਸ਼ਾ ਵਿਗਿਆਨੀ, ਉਹ ਕੜੀਦਾਰ ਸੰਬੰਧਾਂ ਨੂੰ ਪ੍ਰਾਥਮਿਕਤਾ ਦਿੰਦਾ ਹੈ, ਜਦੋਂ ਕਿ ਉਹ ਲੜੀਦਾਰ ਜਿਹੜੇ ਸਬਾ- ਸ਼ਬਦ ਹੈ ਉਹਨਾਂ ਨੂੰ ਉਹ ਦੂਜੀ ਥਾਂ ਤੇ ਰੱਖਦਾ, ਦੂਜੈਲੀ ਥਾਂ ਤੇ ਰੱਖਦਾ, ਸੈਕੰਡਰੀ ਥਾਂ ਤੇ ਰੱਖਦਾ, ਪ੍ਰਾਇਮਰੀ ਥਾਂ ਤੇ ਜਿਹੜੇ ਰੱਖਦਾ ਉਹ ਕੜੀਦਾਰ ਸੰਬੰਧਾਂ ਨੂੰ ਰੱਖਦਾ ਹੈ।